ਸਵਾਗਤ ਹੈ ਤੁਹਾਡਾ ਸਾਡੇ ਚੈਨਲ Peeri fakiri Noor ਵਿੱਚ। ਸਾਡੇ ਚੈਨਲ ਨਾਲ ਜੁੜੀਆਂ ਸਾਰੀਆਂ ਰੂਹਾਂ ਨੂੰ ਜੈ ਪੀਰਾਂ, ਫਕੀਰਾਂ, ਗੁਰੂਆਂ, ਦੇਵੀ ਦੇਵਤਿਆਂ ਦੀ ਜੈ, ਸੋਹਣੇ ਰੱਬ ਦੀ ਸਦਾ ਹੀ ਜੈ। ਅੱਜ ਦੀ ਵੀਡੀਓ ਆਪ ਸਭ ਲਈ ਬਹੁਤ ਖਾਸ ਹੈ। ਜੋ ਲੋਕ ਪੀਰਾਂ ਨੂੰ ਮੰਨਦੇ ਹਨ, ਉਹਨਾਂ ਦੀ ਬੰਦਗੀ ਇਬਾਦਤ ਕਰਦੇ ਹਨ ਤੇ ਉਹਨਾਂ ਦੀ ਕੋਈ ਮਨੋਕਾਮਨਾ, ਕੋਈ ਇੱਛਾ, ਕੋਈ ਦਿਲੀ ਤਮੰਨਾ, ਕੋਈ ਮੰਗ ਪੂਰੀ ਨਹੀਂ ਹੋ ਰਹੀ, ਜੋ ਮੰਗ ਰਹੇ ਹਨ ਆਪਣੇ ਪੀਰ ਮੁਰਸ਼ਿਦ ਕੋਲੋਂ ਮਿਲ ਨਹੀਂ ਰਿਹਾ, ਤਾਂ ਅਸੀਂ ਤੁਹਾਨੂੰ ਪੀਰਾਂ ਦਾ ਇੱਕ ਖਾਸ ਦਿਨ ਦੱਸਣ ਜਾ ਰਹੇ ਹਾਂ। ਇਸ ਦਿਨ ਜੋ ਵੀ ਮੰਗੋਗੇ ਸਭ ਕੁਝ ਮਿਲੇਗਾ। ਇਹ ਇੱਕ ਐਸਾ ਦਿਨ ਹੈ ਜਿਸ ਦਿਨ ਅਰਸ਼ ਫਰਸ਼ ਦੀਆਂ ਰੂਹਾਂ ਇਕੱਠੀਆਂ ਹੁੰਦੀਆਂ ਨੇ, ਪੀਰਾਂ ਫਕੀਰਾਂ ਦੀਆਂ ਮਹਿਫਲਾਂ ਲੱਗਦੀਆਂ ਨੇ ਔਰ ਪੀਰਾਂ ਫਕੀਰਾਂ ਦਾ ਇੱਕ ਇਸ਼ਾਰਾ ਕਾਇਨਾਤ ਪਲਟ ਕੇ ਰੱਖ ਦਿੰਦਾ ਹੈ। ਸਰਕਾਰਾਂ ਦਾ, ਪੀਰਾਂ ਫਕੀਰਾਂ ਦਾ ਜਲਵਾ ਪੂਰੇ ਜ਼ੋਰ ਤੇ ਹੁੰਦਾ ਹੈ। ਜੋ ਲੋਕ ਪੀਰਾਂ ਦੇ ਦਰਬਾਰ ਤੇ ਜਾਂਦੇ ਹਨ, ਸਜਦਾ ਸਲਾਮ ਕਰਦੇ ਹਨ, ਪੀਰਾਂ ਨੂੰ ਮੰਨਦੇ ਹਨ, ਉਹਨਾਂ ਨੂੰ ਅਸੀਂ ਇੱਕ ਐਸਾ ਦਿਨ ਦੱਸਣ ਜਾ ਰਹੇ ਹਾਂ ਜਿਸ ਦਿਨ ਪੀਰਾਂ ਦੀ ਰਹਿਮਤ ਪੂਰੇ ਜੋਸ਼ ਵਿੱਚ ਹੁੰਦੀ ਹੈ। ਪੀਰ ਫਕੀਰ ਪੂਰੀ ਮੌਜ ਵਿੱਚ ਹੁੰਦੇ ਹਨ। ਕਹਿੰਦੇ ਨੇ, ਮੌਜ ਮੇਂ ਜਬ ਆ ਗਏ ਕਤਰੇ ਸੇ ਦਰਿਆ ਕਰ ਦਿਆ, ਪੜ ਗਈ ਨਜ਼ਰ ਜਿਸ ਪਰ ਬੰਦੇ ਸੇ ਮੌਲਾ ਕਰ ਦਿਆ। ਬਸ ਉਸ ਦੀ ਰਹਿਮਤ ਅਤੇ ਮੌਜ ਦੀ ਗੱਲ ਹੈ। ਇੱਕ ਐਸਾ ਭਾਗਾਂ ਵਾਲਾ ਦਿਨ ਹੁੰਦਾ ਹੈ ਜਿਸ ਦਿਨ ਪੀਰਾਂ ਦਾ Mela ਹੁੰਦਾ ਹੈ, ਜਿਸ ਦਿਨ ਪੀਰਾਂ ਦਾ ਭੰਡਾਰਾ ਹੁੰਦਾ ਹੈ, ਪੀਰਾਂ ਦਾ ਯੱਗ, ਪੀਰਾਂ ਦਾ Mela ਹੁੰਦਾ ਹੈ। ਉਹ ਦਿਨ ਪੀਰਾਂ ਦਾ ਸਭ ਤੋਂ ਖਾਸ ਤੇ ਵੱਡਾ ਦਿਨ ਹੁੰਦਾ ਹੈ। ਜਿਸ ਤਰ੍ਹਾਂ ਇਨਸਾਨ ਨੂੰ ਆਪਣੇ ਵਿਆਹ ਦਾ ਚਾਅ ਖੁਸ਼ੀ ਹੁੰਦੀ ਹੈ, ਇਸੇ ਤਰ੍ਹਾਂ ਮੇਲੇ ਵਾਲੇ ਦਿਨ ਪੀਰ ਫਕੀਰ ਬਹੁਤ ਖੁਸ਼ ਹੁੰਦੇ ਹਨ। ਉਹਨਾਂ ਦੇ ਦਰਬਾਰਾਂ ਤੇ ਪੀਰਾਂ ਫਕੀਰਾਂ ਦੀਆਂ ਮਹਿਫਲਾਂ ਲੱਗਦੀਆਂ ਹਨ। ਉਹਨਾਂ ਸ਼ਕਤੀਆਂ ਨੂੰ ਸਿਰਫ ਦੇਖਣ ਵਾਲੀ ਅੱਖ ਚਾਹੀਦੀ ਹੈ। ਪੀਰਾਂ ਨੂੰ ਆਪਣੇ ਇਸ ਦਿਨ ਦਾ ਪੂਰਾ ਚਾਅ ਹੁੰਦਾ ਹੈ, ਪੂਰੀ ਖੁਸ਼ੀ ਹੁੰਦੀ ਹੈ। ਜਿਸ ਤਰ੍ਹਾਂ ਪੀਰਾਂ ਦਾ ਇੱਕ ਵਿਆਹ ਹੁੰਦਾ ਹੈ, ਇਸ ਦਿਨ ਪੀਰਾਂ ਦੀ ਰਹਿਮਤ ਪੂਰੇ ਜੋਸ਼ ਵਿੱਚ ਹੁੰਦੀ ਹੈ। ਪੀਰ ਆਪਣੀ ਰੱਬੀ ਮੌਜ ਵਿੱਚ ਹੁੰਦੇ ਹਨ। ਜਿਸ ਤਰ੍ਹਾਂ ਪੀਰ ਆਪਣੇ ਮੁਰੀਦਾਂ ਨੂੰ ਰੱਬੀ ਨੂਰੀ ਦੁਨਿਆਵੀ ਖਜ਼ਾਨੇ ਵੰਡਦੇ ਹਨ, ਆਪਣੇ ਮੁਰੀਦਾਂ ਨੂੰ ਆਪਣੇ ਦਰਬਾਰ ਤੋਂ ਖਾਲੀ ਨਹੀਂ ਮੋੜਦੇ। ਪੀਰਾਂ ਦੇ ਖਜ਼ਾਨੇ ਹਰ ਵੇਲੇ ਭਰੇ ਰਹਿੰਦੇ ਹਨ। ਮੇਲੇ ਵਾਲੇ ਦਿਨ, ਇਸ ਦਿਨ ਪੀਰਾਂ ਦੀਆਂ ਸੱਤੇ ਰਹਿਮਤਾਂ ਬਰਸਦੀਆਂ ਹਨ। ਇਸ ਦਿਨ ਪੀਰ ਫਕੀਰ ਆਪਣੇ ਮੁਰੀਦਾਂ ਦੇ ਸਾਰੇ ਮਸਲੇ ਪੁੱਟ ਦਿੰਦੇ ਹਨ। ਜਦੋਂ ਕਿਸੇ ਪੀਰ ਦਾ Mela ਹੁੰਦਾ ਹੈ ਤਾਂ ਉਸ ਮੇਲੇ ਵਾਲੇ ਦਿਨ ਹਜ਼ਾਰਾਂ ਪੀਰਾਂ ਫਕੀਰਾਂ ਦੀਆਂ ਪਾਕ ਰੂਹਾਂ ਦੀ ਮਹਿਫਲ ਹੁੰਦੀ ਹੈ। ਜਿਸ ਤਰ੍ਹਾਂ ਸਾਡੇ ਘਰਾਂ ਵਿੱਚ ਵਿਆਹ ਸ਼ਾਦੀ ਦੇ ਸਮੇਂ ਸਾਡੇ ਰਿਸ਼ਤੇਦਾਰ ਆਉਂਦੇ ਹਨ, ਇਸੇ ਤਰ੍ਹਾਂ ਪੀਰਾਂ ਫਕੀਰਾਂ ਦੀਆਂ ਮਹਿਫਲਾਂ ਵਿੱਚ ਉਹਨਾਂ ਦੇ ਯਾਰ ਪੀਰ ਫਕੀਰ ਵਲੀ ਔਲੀਏ ਪੈਗੰਬਰ ਆਉਂਦੇ ਹਨ।
ਤੁਸੀਂ ਜਿਸ ਵੀ ਪੀਰ ਨੂੰ ਮੰਨਦੇ ਹੋ, ਜਦੋਂ ਉਹਨਾਂ ਦਾ ਦਰਬਾਰ ਤੇ ਭੰਡਾਰਾ ਮੇਲਾ ਹੁੰਦਾ ਹੈ, ਉਸ ਦਿਨ ਜ਼ਰੂਰ ਆਪਣੇ ਪੀਰ ਦੇ ਦਰਬਾਰ ਤੇ ਜਾ ਕੇ ਹਾਜ਼ਰੀ ਭਰੋ। ਉਸ ਦਿਨ ਤੁਸੀਂ ਕੋਈ ਵੀ ਮਠਿਆਈ, ਕੋਈ ਨਿਆਜ਼ ਆਪਣੀ ਸ਼ਰਧਾ ਮੁਤਾਬਕ ਲੈ ਕੇ ਜਾਓ, ਆਪਣੇ ਪੀਰ ਦਾ ਚਾਅ ਕਰੋ। ਆਪਣੇ ਮੁਰੀਦ ਦਾ ਪਿਆਰ ਦੇਖਦਾ ਹੈ ਪੀਰ ਵੀ। ਦਰਬਾਰ ਤੇ ਬੈਠ ਕੇ ਹਾਜ਼ਰੀ ਭਰੋ ਸੱਚੇ ਦਿਲੋਂ, ਜੋ ਮੰਗੋਗੇ ਉਹ ਜ਼ਰੂਰ ਮਿਲੇਗਾ। ਇਸ ਦਿਨ ਤੁਹਾਡੇ ਅੰਦਰ ਪੂਰਾ ਚਾਅ ਹੋਣਾ ਚਾਹੀਦਾ ਹੈ। ਤੁਹਾਡੇ ਪੀਰ ਦੇ ਮੇਲੇ ਵਾਲੇ ਦਿਨ ਤੁਹਾਨੂੰ ਇੱਕ ਵੱਖਰੀ ਖੁਸ਼ੀ, ਇੱਕ ਵੱਖਰਾ ਸਰੂਰ ਹੋਣਾ ਚਾਹੀਦਾ ਹੈ। ਇਸ ਦਿਨ ਪੀਰ ਪੂਰੀ ਮੌਜ ਵਿੱਚ ਹੁੰਦੇ ਹਨ, ਪੀਰਾਂ ਦੀ ਰਹਿਮਤ ਜੋਸ਼ ਵਿੱਚ ਹੁੰਦੀ ਹੈ। ਇਸ ਦਿਨ ਜੋ ਮੰਗੋਗੇ ਸਭ ਕੁਝ ਮਿਲੇਗਾ। ਆਪਣੀਆਂ ਨੀਤਾਂ ਸਾਫ਼ ਹੋਣੀਆਂ ਚਾਹੀਦੀਆਂ ਹਨ, ਦਿਲ ਮਨ ਸਾਫ਼ ਹੋਣਾ ਚਾਹੀਦਾ ਹੈ। ਸਿਰਫ ਆਪਣੇ ਪੀਰ ਦਾ ਸਰੂਪ ਹੀ ਅੱਖਾਂ ਸਾਹਮਣੇ ਹੋਣਾ ਚਾਹੀਦਾ ਹੈ। ਮੇਲੇ ਵਿੱਚ ਰੰਗ ਬਿਰੰਗੀ ਦੁਨੀਆ ਤੋਂ ਬਚ ਕੇ, ਮਨ ਨੀਵਾਂ ਕਰਕੇ, ਅੱਖਾਂ ਨੂੰ ਝੁਕਾ ਕੇ ਪੂਰਾ ਦਿਨ ਆਪਣੇ ਪੀਰ ਵਿੱਚ ਖੁੱਭ ਜਾਓ। ਸਾਰਾ ਦਿਨ ਸੇਵਾ ਕਰੋ, ਬਰਤਨ ਧੋਵੋ, ਪਾਣੀ ਦੀ ਸੇਵਾ ਕਰੋ, ਆਪਣੇ ਪੀਰ ਦੀ ਮੌਜ ਲੁੱਟੋ। ਮੇਲਾ ਵਿਛੜੀਆਂ ਰੂਹਾਂ ਦਾ ਮੇਲ ਕਰਵਾਉਂਦਾ ਹੈ, ਆਪਣੇ ਪੀਰ ਨਾਲ ਮਿਲਵਾਉਂਦਾ ਹੈ। ਆਤਮਾ ਦਾ ਪਰਮਾਤਮਾ ਨਾਲ ਮਿਲਾਪ ਵੀ ਹੁੰਦਾ ਹੈ। ਵਿਛੜੀਆਂ ਹੋਈਆਂ ਰੂਹਾਂ ਦਾ ਆਪਣੇ ਪੀਰ ਨਾਲ ਮਿਲਾਪ ਹੁੰਦਾ ਹੈ। ਪੀਰ ਆਪਣੇ ਮੁਰੀਦ ਨੂੰ ਦਾਤ ਦੇਣ ਤੋਂ ਪਹਿਲਾਂ ਬਹੁਤ ਕੁਝ ਦੇਖਦਾ ਹੈ। ਉਹ ਦੇ ਕੇ ਵੀ ਕੁਝ ਦੇਖਦਾ ਹੈ ਔਰ ਦੇਣ ਤੋਂ ਪਹਿਲਾਂ ਵੀ ਬਹੁਤ ਕੁਝ ਦੇਖਦਾ ਹੈ। ਉਹ ਦੇ ਕੇ ਲੈਣਾ ਵੀ ਜਾਣਦਾ ਹੈ। ਪੀਰਾਂ ਦਾ ਖਜ਼ਾਨਾ ਕਦੇ ਵੀ ਖਾਲੀ ਨਹੀਂ ਹੁੰਦਾ। ਪੀਰ ਮੁਰੀਦ ਨੂੰ ਜਦੋਂ ਕੁਝ ਦਿੰਦਾ ਹੈ ਤਾਂ ਪਹਿਲਾਂ ਉਸ ਦੀ ਨੀਅਤ, ਚੰਗੇ ਕਰਮ, ਉਸ ਦਾ ਮਨ ਵੇਖਦਾ ਹੈ। ਜਦੋਂ ਤੱਕ ਅਸੀਂ ਪਾਕ, ਸਾਫ਼, ਸੁੱਚੇ ਨਹੀਂ ਬਣਦੇ, ਉਦੋਂ ਤੱਕ ਜਿੰਨੇ ਮਰਜ਼ੀ ਨੱਕ ਗੋਡੇ ਰਗੜੀ ਜਾਓ, ਪੀਰ ਕੁਝ ਨਹੀਂ ਦਿੰਦਾ। ਜਦੋਂ ਇਨਸਾਨ ਪਾਕ, ਇਮਾਨਦਾਰ, ਸਾਫ਼ ਨੀਅਤ ਵਾਲਾ ਹੁੰਦਾ ਹੈ ਤਾਂ ਪੀਰ ਉਸ ਇਨਸਾਨ ਤੇ ਰਹਿਮਤਾਂ ਦੇ ਭੰਡਾਰ ਖੋਲ੍ਹ ਦਿੰਦਾ ਹੈ, ਉਸ ਤੇ ਰਹਿਮਤਾਂ ਜਾਰੀ ਕਰ ਦਿੰਦਾ ਹੈ। ਉਸ ਤੇ ਆਪਣੇ ਜੇਕਰ ਮੌਜ ਵਿੱਚ ਆ ਜਾਵੇ, ਆਪਣੇ ਮੁਰੀਦ ਤੇ ਫੈਜ਼ ਵੀ ਜਾਰੀ ਕਰ ਦਿੰਦਾ ਹੈ। ਗੱਲ ਉਸ ਦੇ ਰੰਗ ਵਿੱਚ ਰੰਗਣ ਦੀ ਹੈ। ਉਸ ਨੂੰ ਦੇਖਣ ਵਾਲੀਆਂ ਅੱਖਾਂ, ਸੁਣਨ ਵਾਲੇ ਕੰਨ ਚਾਹੀਦੇ ਹਨ। ਉਹ ਸਭ ਕੁਝ ਬੰਦਗੀ, ਇਬਾਦਤ ਸੱਚੇ ਇਸ਼ਕ ਵਾਲੇ ਮੁਰੀਦ ਦੇ ਹਿੱਸੇ ਆਉਂਦਾ ਹੈ। ਉਹੀ ਇਹਨਾਂ ਚੀਜ਼ਾਂ ਨੂੰ ਦੇਖ ਸਕਦਾ ਹੈ। ਇਸ ਮੇਲੇ ਵਾਲੇ ਦਿਨ ਭਾਗਾਂ ਵਾਲੀਆਂ ਰੂਹਾਂ ਹੀ ਮੌਜ ਲੁੱਟਦੀਆਂ ਹਨ। ਹਰ ਮੁਰੀਦ ਨੂੰ ਇਸ ਆਪਣੇ ਗੁਰੂ ਪੀਰ ਮੁਰਸ਼ਿਦ ਦੇ, ਦੇਵੀ ਦੇਵਤੇ ਦੇ ਭੰਡਾਰੇ ਜੱਗ ਵਾਲੇ ਮੇਲੇ ਵਾਲੇ ਦਿਨ ਆਪਣੇ ਆਪਣੇ ਗੁਰੂ ਪੀਰ Fakeer ਦੇਵੀ ਦੇਵਤੇ ਦੀ ਮੌਜ ਲੁੱਟਣੀ ਚਾਹੀਦੀ ਹੈ। ਇਹ ਵੇਲਾ ਸਾਲ ਵਿੱਚ ਇੱਕ ਵਾਰ ਆਉਂਦਾ ਹੈ। ਇਸ ਦਿਨ ਆਪ ਦੀ ਵੱਡੀ ਤੋਂ ਵੱਡੀ ਇੱਛਾ ਵੀ ਪੂਰੀ ਹੋ ਜਾਵੇਗੀ। ਸੋ ਮਿਲਾਂਗੇ ਦੋਸਤੋ ਅਗਲੀ ਵੀਡੀਓ ਵਿੱਚ। ਆਪ ਸਭ ਨੂੰ ਸਲਾਮ।